ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਾਡੇ lifeline ਕਬੱਡੀ ਦੇ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਅੱਜ ਆਪਾਂ ਆਏ ਹਾਂ ਪਿੰਡ ਠੱਠਗੜ੍ਹ ਕਬੱਡੀ ਦਾ ਸੋਅ ਮੈਚ ਖੇਡਣ, ਤੇ ਨਾਲੇ ਦੱਸਿਓ ਆਪਣੇ ਪਲੇਅਰ ਕਿੱਦਾਂ ਖੇਡੇ ਆ, ਤੇ ਐਡ ਕਰਾਂਗੇ ਸਾਰਾ ਗਰੁੱਪ। ਤੂੰ ਹੀ ਖੇਡਦਾ ਵਾਂ ਤੇ ਤੂੰ ਭਲਵਾਨ, ਤੇਰਾ ਨਾਂ ਕੀ ਆ? ਉੱਚੀ ਬੋਲ।
ਏਕਮ।
ਏਕਮ, ਠੀਕ ਆ, ਠੀਕ ਆ, ਠੀਕ ਆ। ਏਕਮ ਟਾਈਮ ਨਹੀਂ ਲੈਣੀ, ਆਪਣਾ ਚੈਨਲ ਆ ਪੁੱਤ, ਉਹਦੇ ਤੇ ਬਣਾਉਣ ਲੱਗਾ, ਠੀਕ ਆ, ਤੇ YouTube ਤੇ। ਹੋਰ ਬੈਠਕਾਂ ਬੂਟਕਾਂ ਮਾਰਿਆ ਕਰ।
ਆ ਗਿਆ ਇਸ ਤਾਂ।
ਇਦਾਂ ਹੀ ਵੱਡੇ ਹੋ ਜਾਈਦਾ ਪੁੱਤ ਨਿੱਕਿਆਂ ਤੋਂ, ਇਹ ਵੀ ਆ ਤੇ
ਦੁੱਧ ਦੀ ਕਰੀਮ ਲੈ।
ਹੋਰ ਠੀਕ ਠਾਕ ਘਰੇ ਬੇਬੇ ਬਾਪੂ?
ਠੰਡੀ ਠੰਡੀ।
ਕਿਹੜੀ ਕਿਹੜੀ ਕਲਾਸ ਚ ਸਕੂਲੇ ਜਾਂਦੇ?
ਇਹਦਾ
ਸੱਤਵੀਂ ਚ।
ਦੁੱਧ ਨਹੀਂ ਹੁੰਦਾ ਕੱਚਾ।
ਸਕੂਲੇ ਵੀ ਖਿਡਾਉਂਦੇ ਆ?
ਕੱਚਾ ਦੁੱਧ ਨਹੀਂ ਹੁੰਦਾ, ਉਹ ਕਰੀਮ ਚੁੱਕ ਕੇ ਨਾ ਸਾਰੇ ਐ ਮਾਲਿਆ ਕਰ।
ਦੋਨਾਂ ਟੀਮਾਂ ਨਾਲ ਜਾਣ ਪਹਿਚਾਣ ਕਰਵਾਈ ਜਾ ਰਹੀ ਹੈ ਔਰ ਇੱਕ ਯਾਦਗਾਰੀ ਤਸਵੀਰ ਇਹ ਅੱਜ ਇੱਕ ਪਲ ਤਸਵੀਰਾਂ ਦੇ ਵਿੱਚ ਕੈਦ ਹੋ ਜਾਣੇ ਆ, ਕੈਮਰਿਆਂ ਦੇ ਵਿੱਚ ਕੈਦ ਹੋ ਜਾਣੇ ਆ। ਕਾਕਾ ਭਲਵਾਨ ਸਾਂਗਣੇ ਵਾਲਾ ਅੱਜ ਵੱਡੀ ਸੇਵਾ ਰੈਫਰੀ ਦੀ ਨਿਭਾਏਗਾ ਔਰ ਬੇਨਤੀ ਹੈ ਟੀਮਾਂ ਨੂੰ ਕਿਰਪਾ ਕਰਕੇ ਟੀ-ਸ਼ਰਟਾਂ ਪਾਪਾ ਪਿੰਡ। ਤਾੜੀਆਂ ਮਾਰ ਦਿਓ ਜ਼ੋਰਦਾਰ। ਅੱਜ ਦੇ ਦਿਨ ਦੇ ਪਹਿਲੇ ਰੇਡ ਦੀ ਮੇਰੇ ਵੀਰੋ ਪਹਿਲੀ ਰੇਡ ਪੈ ਗਈ ਹੈ। ਪਹਿਲੇ ਮੈਚ ਦੀ ਪਹਿਲੀ ਕਬੱਡੀ ਪਾ ਕੇ ਸਾਂਗਣੇ ਵਾਲਾ ਤੂਫਾਨ ਇੱਕ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਸਰਦਾਰ ਸਕੱਤਰ ਸਿੰਘ ਜੀ ਡਬਈ ਸਾਹਿਬ, ਉਹਨਾਂ ਵੱਲੋਂ ਇਹਨਾਂ ਪੰਜਾਬੀ ਬੋਲਣ ਲਈ ਬਹੁਤ ਵੱਡਾ ਪਿਆਰ ਆਇਆ। ਨਾਲ ਸਰਦਾਰ ਸੁਖਚੈਨ ਸਿੰਘ ਜੀ ਬਾਊ ਹੋਣਾਂ ਨੇ ਵੱਡਾ ਪਿਆਰ ਪੁੱਜਦਾ ਕਰ ਦਿੱਤਾ ਹੈ। ਪਰ ਸਾਹਮਣੇ ਦੇਖਣਾ ਹੈ, ਪਹਿਲੀ ਰੇਡ ਦੇ ਉੱਪਰ ਮੁੰਡਾ ਟੌਪ ਦਾ ਜੱਫਾ ਲਾ ਗਿਆ ਹੈ। ਪਹਿਲੀ ਰੇਡ ਦੇ ਉੱਪਰ ਜੱਫਾ ਟੌਪ ਦਾ, ਪਹਿਲੀ ਰੇਡ ਦੇ ਉੱਪਰ ਆ ਜੱਫਾ ਟੌਪ ਦਾ, ਪਰ ਸਾਹਮਣੇ ਆ ਢੇਰ ਢੜ ਜੀ ਜਿਨ੍ਹਾਂ ਦੀ ਇਹ ਜ਼ਮੀਨ ਦੇ ਵਿੱਚ ਮੈਚ ਹੋ ਰਿਹਾ ਹੈ ਔਰ ਨਾਲ ਮਨਜੀਤ ਸਿੰਘ ਜੀ ਦੋਧੀ ਸਾਹਿਬ, ਉਹਨਾਂ ਦਾ ਆਪਾਂ ਧੰਨਵਾਦ ਕਰਦੇ ਆਂ। ਵੱਡਾ ਧੰਨਵਾਦ ਉਹਨਾਂ ਦਾ, ਇਸ ਕਰਕੇ ਉਹਨਾਂ ਦੀ ਇਹ ਮੇਰੇ ਵੀਰੋ ਗਰਾਊਂਡ ਦੇ ਵਿੱਚ ਮੈਚ ਆਪਾਂ ਕਰਵਾ ਰਹੇ ਆ। ਪਰ ਸਾਹਮਣੇ ਪੰਡੋਰੀ ਰਮਾਣੇ ਪਿੰਡ ਵਾਲਾ ਬੰਟੀ ਕਬੱਡੀ ਪਾ ਰਿਹਾ ਹੈ। ਸਾਹਮਣੇ ਵੇਖਣਾ ਝੋਟੇ ਜਿੰਨੀ ਜਾਨ ਬੰਟੀ ਦੇ ਵਿੱਚ ਹੈ, ਪਰ ਸਾਹਮਣੇ ਉਹ ਪੈ ਗਈਆਂ ਜੱਫੀਆਂ। ਪਰ ਵਾਹਿਗੁਰੂ ਸੱਚੇ ਪਾਤਸ਼ਾਹ। ਨੌਜਵਾਨ ਅਗਲੀ ਰੇਡ, ਪਰ ਸਾਹਮਣੇ ਤੱਕਦੇ ਆ ਖੱਬੇ ਥੱਬੇ ਦੇ ਪੱਟਾਂ ਵਾਲਾ, ਗੱਜ ਚੌੜੀ ਛਾਤੀ ਵਾਲਾ ਨੌਜਵਾਨ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ, ਪਰ ਸਾਹਮਣੇ ਸਾਂਗਣਾ ਪਿੰਡ ਹੈ ਰਾਜੇ ਦਾ। ਲੈ ਰਾਜਿਆ, ਗਵਾਂਢ ਪਿੰਡ ਹੈ, ਤੇਰੇ ਪਿੰਡ ਵੀ ਰੌਣਕਾਂ ਸਤਾਰਾਂ ਤਰੀਕ ਨੂੰ ਲੱਗਣਗੀਆਂ ਬਾਬਾ।
ਵਾਹ ਵੇ ਜਤਿੰਦਰਾ, ਇੱਕ ਚੋਟੀ ਦੇ ਨੰਬਰ ਦਾ ਵਾਧਾ ਮੁੰਡਾ ਆਪਣੀ ਟੀਮ ਦੇ ਹਿੱਸੇ ਕਰ ਗਿਆ। ਤਾੜੀਆਂ ਮਾਰ ਦਿਓ ਜ਼ੋਰਦਾਰ। ਜਿਹਾ ਰੇਡ ਵਧੀਆ ਲੱਗੀ ਹੈ ਜਾਂ ਮੁੰਡੇ ਦਾ ਜੱਫੇ ਦਾ ਯਤਨ ਵਧੀਆ ਲੱਗਾ, ਇੱਕ ਵਾਰੀ ਤਾੜੀਆਂ ਮਾਰਦੇ ਜ਼ੋਰਦਾਰ। ਸਾਹਮਣੇ ਦੇਖਾ ਤੂਫਾਨ ਸਾਗਣੇ ਪਿੰਡ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਅੱਗੇ ਵੱਲ ਨੂੰ ਵਧਿਆ ਹੋਇਆ, ਥੋੜਾ ਜਿਹਾ ਝੁਕਿਆ। ਇਹ ਗਰੀਬੀ ਦੀ ਹਿੱਕ ਪਾੜ ਕੇ ਮੁੰਡਾ ਤਾਂਹ ਨੂੰ ਉੱਠਿਆ। ਇਹ ਸਾਗਣੇ ਵਾਲਾ ਦੇਖਣਾ ਕਾਕੇ ਭੂੜ ਦਾ ਇਹ ਚੇਲਾ ਕਬੱਡੀ ਪਾ ਰਿਹਾ। ਇਹ ਮੈਂ ਰਹਿੰਦੀ ਨਾਨਕੇ ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ। ਵਾਹ ਵੇ ਤੂਫਾਨ, ਕਹਿੰਦੇ ਇੱਕ ਸਿਰੇ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਰੇਡ ਤੱਕਦੇ ਆ, ਅਭੀ ਸ਼ਾਹੀਆ ਉਸ ਸਮੇਂ ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ ਹੈ। ਮੁੰਡੇ ਦੀ ਉਮਰ ਛੋਟੀ ਹੈ ਪਰ ਇਹਨੂੰ ਤਜਰਬਾ ਬਹੁਤ ਹੈ ਕਬੱਡੀਆਂ ਦਾ।
ਟਾਈਮ ਨਹੀਂ ਲਾਇਆ।
ਸੁੱਖ ਢਾਂਡ ਜੀ ਸਾਡੇ ਬਹੁਤ ਸਤਿਕਾਰਯੋਗ ਨੇ, ਉਹਨਾਂ ਦੇ ਦੋਸਤ ਮਿੱਤਰ ਪੁੱਜੇ ਆ, ਸਾਡੇ ਗੁਰਸੇਵਕ ਵਡਾਲੀ ਜੀ ਆਏ ਆ ਨਾਲ, ਔਰ ਜਿੰਨੇ ਵੀ ਸੱਜਣ ਮਿੱਤਰ ਪੁੱਜੇ, ਆਪਾਂ ਸਾਰਿਆਂ ਦਾ ਬਾਈ ਨੇਮ ਧੰਨਵਾਦ ਕਰਾਂਗੇ। ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਆ, ਪਰ ਚੋਟੀ ਦਾ ਨੰਬਰ ਤੂਫਾਨ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਆਹ ਮੁੰਡੇ ਦੀ ਉਮਰ ਛੋਟੀ ਹੈ ਪਰ ਇਹਨੂੰ ਤਜਰਬੀ ਤਜਰਬਾ ਕਬੱਡੀ ਦਾ ਬਹੁਤ ਹੈ। ਮੇਰੇ ਮਿੱਤਰੋ, ਤਾੜੀਆਂ ਮਾਰ ਦਿਓ ਜ਼ੋਰਦਾਰ ਕਿ ਗੋਰੀ ਗੱਲ੍ਹ ਨਾਭੀ ਪੱਗ, ਮੇਰਾ ਦਿਲ ਲੈ ਗਈ ਠੱਗ, ਉਹਦਾ ਮੁੱਖ ਮੈਨੂੰ ਸੱਜਰੀ ਸਵੇਰ ਲੱਗਦਾ ਕਿ ਭਾਬੀ ਮੁੰਡਾ ਕੌਡੀ ਦਾ ਪਲੇਅਰ ਲੱਗਦਾ। ਆ ਗਿਆ, ਇਹ ਸਿਰਾ ਕਰਾ ਗਿਆ, ਇਹ ਅੱਤ ਕਰਾ ਗਿਆ, ਜਿਹਨੂੰ ਅੱਜ ਦੀ ਦੁਨੀਆ ਅੱਤ ਕਹਿੰਦੀ ਹੈ, ਕੋਕਾ ਕਹਿੰਦੀ ਹੈ, ਠਾਹ ਕਹਿੰਦੀ ਹੈ, ਇਹ ਮੁੰਡਾ ਉਹ ਕਰਾ ਗਿਆ। ਸਾਹਮਣੇ ਝਵਾਲ ਵਾਲਾ ਜਤਿੰਦਰ ਇਸ ਸਮੇਂ ਕਬੱਡੀ ਪਾ ਰਿਹਾ। ਅੱਜ ਇਹਦੇ ਪਿੰਡ ਤਗੜੀਆਂ ਰੌਣਕਾਂ ਲੱਗੀਆਂ, ਪਰ ਇਹਦਾ ਮੁੰਡੇ ਦਾ ਸ਼ੀਨਾ ਪਿੰਡ ਹੈ। ਇਹ ਬਾਬੇ ਬਿਧੀ ਚੰਦ ਦੇ ਪਿੰਡਾਂ ਦਾ ਨੌਜਵਾਨ ਇਸ ਸਮੇਂ ਸੱਤਾ ਸ਼ੀਨੇ ਵਾਲਾ ਇੱਕ ਚੋਟੀ ਦਾ ਜਾ ਕੇ ਸੱਚ ਕਹਿਣ ਦੋ ਅੱਲਾ ਦੇ ਵਾਸਤੇ, ਸਿਫਤਾਂ ਗੁਜ਼ਾਰਦਾ ਬਖਸ਼ ਦੋ ਪ੍ਰਾਣ ਨੂੰ, ਕਿ ਢਾਲਿਆ ਰਗਾਂ ਤੋਂ ਬਿਧੀ ਚੰਦ ਨੇ ਫੜ ਕੇ ਅਨਵਰ ਪਠਾਨ ਨੂੰ। ਇਹ ਸੱਤਾ ਸ਼ੀਨੇ ਵਾਲਾ ਇੱਕ ਸਿਰੇ ਦਾ ਜੱਫਾ ਲਾ ਗਿਆ, ਪਰ ਸਾਹਮਣੇ ਟੱਚ ਡਬਲ ਤੇ ਨੰਬਰ ਇਸ ਸਮੇਂ ਧਾਵੀ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਮੇਰੇ ਮਿੱਤਰੋ, ਇੱਕ ਚੋਟੀ ਦੇ ਨੰਬਰ ਦਾ ਵਾਧਾ ਮੁੰਡੇ ਨੇ ਆਪਣੀ ਟੀਮ ਦੇ ਹਿੱਸੇ ਕਰਤਾ ਹੈ। ਸੁੱਖ ਢੰਡ ਸਾਡਾ ਵੱਡਾ ਵੀਰ ਹੈ। ਸੁੱਖ ਢਾਂਡ ਜੀ ਨਾਲ ਜਿੰਨੇ ਵੀ ਦੋਸਤ ਮਿੱਤਰ ਪੁੱਜੇ, ਸੁਖਚੈਨ ਸਿੰਘ ਬਾਹੂ ਹੁਣਾਂ ਦੇ ਮੋਹ ਭਰੇ ਦੇ ਸੱਦੇ ਉੱਪਰ ਸਾਡਾ ਢੰਡਾ ਵਾਲਾ ਸੁੱਖ ਆਇਆ, ਪਰ ਸਾਹਮਣੇ ਇੱਕੋ ਜਿਹੀਆਂ ਨਿੱਕਰਾਂ ਮੁੰਡੇ ਭਿੜੀ ਜਾਂਦੇ ਆ। ਆਹ ਥਾਪੀਆਂ ਤੂਫਾਨ, ਥਾਪੀਆਂ ਦੀ ਕਮੀ ਰੜਕਦੀ ਹੈ, ਇਹ ਥਾਪੀਆਂ ਦੀ ਕਮੀ ਰੜਕਦੀ ਹੈ। ਕਦੀ ਉਹ ਥਾਪੀਆਂ ਜਿਨ੍ਹਾਂ ਦੇ ਨਾਲ ਚਾਦਰਾਂ ਖੇਸ ਕੁੱਟੇ ਜਾਂਦੇ ਸੀ, ਉਹ ਥਾਪੀਆਂ ਖਤਮ ਹੋ ਗਈਆਂ, ਪਰ ਕਬੱਡੀ ਖੇਡ ਕਬੱਡੀ ਦੀ ਇਹ ਥਾਪੀ ਅਜੇ ਵੀ ਜਿੰਦਾ, ਅਜੇ ਵੀ ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗੀ। ਮੇਰੇ ਮਿੱਤਰੋ, ਇੱਕ ਚੋਟੀ ਦਾ ਮੁਕਾਬਲਾ ਚੱਲ ਰਿਹਾ ਹੈ। ਸਾਰੀ ਸੰਗਤ ਦਾ ਆਪਾਂ ਬਹੁਤ ਵੱਡਾ ਧੰਨਵਾਦ ਕਰਦੇ ਆਂ। ਜੀਤੀ ਆਸੀ ਉਹ ਤੋਂ ਵੱਧ ਸੰਗਤ ਖੇਡ ਮੈਦਾਨ ਦੇ ਨਾਲ ਜੁੜੀ ਹੋਈ ਹੈ। ਅਸੀਂ ਕਿਹੜੇ ਸ਼ਬਦਾਂ ਦੇ ਨਾਲ ਤੁਹਾਡਾ ਸ਼ੁਕਰਾਨਾ ਕਰੀਏ, ਕਿਹੜੇ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰੀਏ? ਸਾਡੇ ਕੋਲ ਤੁਹਾਡਾ ਧੰਨਵਾਦ ਕਰਨ ਲਈ ਅਲਫਾਜ਼ ਵੀ ਥੋੜ੍ਹੇ।
ਬਹੁਤ ਚੋਟੀ ਦਾ ਚੱਲੀ ਜਾਂਦਾ ਹੈ, ਮੇਲਾ ਪੂਰਾ ਸਿਰੇ ਤੇ ਹੈ, ਭਰ ਜੋਬਨ ਜਵਾਨੀ ਹੈ, ਤੂਫਾਨ ਕਬੱਡੀ ਪਾ ਰਿਹਾ ਹੈ। ਮੁੰਡਾ ਨਵੀਂ ਨਕੋਰ ਜੀ ਉਮਰ ਦਾ ਹੈ, ਇਹ ਚੜ੍ਹਦੀ ਜੀ ਬਰੇਸ ਦਾ ਖਿਡਾਰੀ ਹੈ, ਪਰ ਸਾਹਮਣੇ ਸਾਹਮਣੇ ਇਹ ਸਾਹਮਣੇ ਟੱਕਰ, ਸਾਹਮਣੇ ਟੱਕਰ ਤੇ ਤੂਫਾਨ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਨ ਲਈ ਕਾਮਯਾਬ ਹੋ ਗਿਆ ਹੈ। ਆ ਫੌਜੀ ਦਾ ਚੇਲਾ ਕਬੱਡੀ ਪਾ ਰਿਹਾ ਹੈ, ਜਿਹਦਾ ਨਾਰਲੀ ਪਿੰਡ ਹੈ ਤੇ ਮੋਰ ਨਾਮ ਹੈ ਮੇਰੇ ਮਿੱਤਰੋ, ਜਿਹਨੇ ਹੁਣ ਹੁਣ ਕਬੱਡੀ ਪਾਈ ਹੈ। ਪਰ ਸਾਹਮਣੇ ਕੀ ਕੀ ਮੋਰ ਕਹਿੰਦਾ ਕਿ ਲੈਣ ਟੱਚ ਹੋ ਗਈ ਹੈ ਤੇ ਨੰਬਰ ਇਹ ਸ਼ੀਨੇ ਵਾਲੇ ਨੇ ਅੱਜ ਮੇਲਾ ਲੁੱਟ ਲਿਆ। ਵਾਹ ਵੇ ਸੱਤਿਆ, ਵਾਹ ਵੇ ਸੱਤਿਆ। ਵੈਸੇ ਤੇ ਮੇਲਾ ਦੇਖਣ ਆਇਆ ਸੀ, ਪਰ ਭਰਾਵਾਂ ਨੇ ਮੌਕਾ ਦਿੱਤਾ ਹੈ ਤੇ ਸੱਤੇ ਨੇ ਮੇਲਾ ਬਣਾਤਾ ਹੈ। ਜੇ ਕਿਤੇ ਅੱਜ ਸੱਤਿਆ ਫਾਦਰ ਸਾਹਿਬ ਹੁੰਦੇ ਤੇਰੇ, ਉਹਨਾਂ ਨੇ ਤੇਰੇ ਜੱਫੇ ਦੇਖ ਕੇ ਬੜਾ ਖੁਸ਼ ਹੋਣਾ ਸੀ। ਸੁੱਖ ਢਾਣੀਆਂ ਦੇ ਫਾਦਰ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਦੋਧੀ, ਅਰਨਾਲ ਸਰਵਣ ਵਪਾਰੀ ਜੀ, ਤੇ ਨਾਲ ਸਾਡੇ ਵਡਾਲੀ ਵਾਲੇ ਸੰਦੀਪ ਵਡਾਲੀ ਜੀ ਤੇ ਗੁਰਵਿੰਦਰ ਵਡਾਲੀ ਜੀਆਂ ਦਾ ਬਹੁਤ ਬਹੁਤ ਧੰਨਵਾਦ ਹੈ, ਅੱਜ ਦੇ ਇਸ ਮੇਲੇ ਦੇ ਉੱਪਰ ਪੁੱਜੇ ਹੈ। ਸਾਡੇ ਬੌਬੀ ਹੁਣਾਂ ਨਾਲ ਬਹੁਤ ਜ਼ਿਆਦਾ ਪਿਆਰ ਹੈ ਸਾਡੇ ਸੁਖਚੈਨ ਸਿੰਘ ਜੀ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਹਮਣੇ ਜਤਿੰਦਰ ਝਬਾਲ ਵਾਲਾ ਇਸ ਸਮੇਂ, ਮੁੰਡੇ ਇੱਕੋ ਜਿਹੀਆਂ ਇੱਕੋ ਜਿਹੀਆਂ ਨਿੱਕਰਾਂ ਵਾਲੇ ਐ, ਅੱਜ ਚੋਟੀ ਦੇ ਚੋਟੀ ਦੇ ਜੱਫੇ ਲਾਈ ਜਾਂਦੇ ਐ, ਚੋਟੀ ਦੀਆਂ ਕਬੱਡੀਆਂ ਪਾਈ ਜਾਂਦੇ ਐ। ਪਰ ਸਾਹਮਣੇ ਦੇਖਣਾ ਗੱਜ ਚੌੜੀ ਛਾਤੀ ਐ ਕਿ ਗੱਜ ਚੌੜੀ ਛਾਤੀ ਤੇ ਜਿਗਰੇ ਗਾਡਰ ਨੇ ਤੇ ਝੂਲ ਝੂਲ ਕੇ ਹੰਦਿਆਂ ਨੂੰ ਟੱਚ ਕਰਦੇ ਬਾਰਡਰ ਨੇ, ਤੇ ਸਾਹਮਣੇ ਸਾਂਗਣੇ ਵਾਲਾ ਪਾਲਾ, ਸਾਂਗਣੇ ਵਾਲਾ ਪਾਲਾ ਜੱਫਾ ਲਾਊ ਕਿ ਨਹੀਂ, ਸਿਰਾ ਕਰਾਊ ਕਿ ਨਹੀਂ, ਤੇ ਨੰਬਰ ਧਾਵੀ ਆਪਣੀ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਮੇਰੇ ਮਿੱਤਰੋ। ਆ ਮੀਆਂਪੁਰ ਪਿੰਡ ਵਾਲਾ ਮੌਲਾ ਕਬੱਡੀ ਪਾ ਰਿਹਾ ਹੈ, ਬੜੀ ਕਿਰਪਾ ਹੈ ਸ਼ਹੀਦਾਂ ਦੀ ਮੌਲੇ ਦੇ ਉੱਪਰ ਜਿਹਨੇ ਹੁਣ ਕਬੱਡੀ ਪਾਈ ਹੈ। ਪਿੰਡ ਦੇ ਵਿੱਚ ਵੀ ਮੁੰਡੇ ਨੇ ਸਿਰੇ ਸਿਰੇ ਦੀਆਂ ਕਬੱਡੀਆਂ ਪਾ ਕੇ ਮੇਲਾ ਲੁੱਟਿਆ, ਪਰ ਸਾਹਮਣੇ ਯਤਨ ਤੇ ਕੀਤਾ, ਪਰ ਮੌਲੇ ਨੂੰ ਫੜਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਵਾਹ ਵੇ ਮੌਲਿਆ, ਵਾਹ ਵੇ ਮੌਲਿਆ, ਕਹਿੰਦੇ ਸਿਰੇ ਦਾ ਨੰਬਰ ਮੌਲਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਆ ਮੁੰਡੇ ਦੀ ਉਮਰ ਛੋਟੀ ਹੈ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ ਜ਼ੋਰਦਾਰ ਇਹਦੇ ਲਈ। ਆਹ ਮੁੰਡਾ ਕਹਿੰਦੇ ਮਸਾਂ ਹੀ ਉਮਰ ਇਹਦੀ ਪੰਦਰਾਂ ਸੋਲਾਂ ਸਾਲ ਹੈ, ਪਰ ਇਹ ਸਿਰੇ ਸਿਰੇ ਦੀਆਂ ਕਬੱਡੀਆਂ। ਸਾਡੇ ਜਸਕਰਨ ਵੀਰ ਹੋਣਾਂ ਦਾ ਆਪਾਂ ਬਹੁਤ ਬਹੁਤ ਵੱਡਾ ਧੰਨਵਾਦ ਕਰਦੇ ਆਂ, ਜਿਨ੍ਹਾਂ ਦੀ ਬਦੌਲਤ ਅੱਜ ਇਸ ਧਰਤੀ ਉੱਪਰ ਬੋਲ ਬੋਲਣ ਨੂੰ ਮਿਲਿਆ। ਮੰਨਾ ਖੜਾ ਸਾਹਮਣੇ ਠਾਠਗੜ੍ਹ ਪਿੰਡ ਵਾਲਾ, ਗੁਰਦੇਵ ਵੀਰ ਹੋਣਾਂ ਦਾ ਧੰਨਵਾਦ ਹੈ। ਜਦੋਂ ਵੀ ਕਿਤੇ ਮੇਲਾ ਹੁੰਦਾ ਹੈ ਫਿਰ ਭਰਾ ਦਿਲੋਂ ਯਾਦ ਕਰਦੇ ਆ, ਭਰਾ ਥਾਪੀਆਂ।
ਓਏ ਕੌਡੀ ਆਪਣੀ ਬੰਦੇ ਉਹਨੇ ਨਹੀਂ ਉਹਦੀ। ਭੈਣ ਚੋਦਾ ਉੱਥੇ ਲੱਕ ਦਈ ਜਾਂਦੇ ਨੂੰ।
ਆ ਸਾਹਮਣੇ ਪੰਡੋਰੀ ਵਾਲਾ ਕਵਲ ਹੈ, ਇਹ ਪੰਡੋਰੀ ਵਾਲਾ ਕਵਲ ਹੈ, ਪਰ ਕਾਕਾ ਕਾਕਾ ਕਹਿੰਦਾ ਕਿ ਨੰਬਰ ਇਹ ਨੰਬਰ ਧਾਵੀ ਦੇ ਹਿੱਸੇ ਹੈ।
ਉਹ ਟਾਟਿਆ ਟਾਟਿਆ ਟਾਟਿਆ, ਉਹ ਟਾਟਿਆ।
ਆਹ ਨੰਬਰ ਰੇਡਰ ਦੇ ਆਉਂਦੀ ਹੈ ਕਰੀ, ਜੇ ਢੇਰੀਆਂ ਦੇ ਕੋਲ ਜਾ ਕੇ ਖੜਦੇ ਫਿਰ ਗੱਲ ਤਾਂ ਬਣਦੀ ਹੈ, ਫਿਰ ਗੱਲ ਤਾਂ ਬਣਦੀ ਹੈ। ਆਹ ਤੂਫਾਨ ਕਬੱਡੀ ਪਾ ਰਿਹਾ ਕਾਕੇ ਦਾ ਚੇਲਾ ਮੇਰੇ ਮਿੱਤਰੋ, ਅੱਜ ਮੇਲਾ ਲੁੱਟੂ ਕਿ ਨਹੀਂ, ਮੇਲਾ ਲੁੱਟੂ ਕਿ ਨਹੀਂ? ਪਰ ਸਾਹਮਣੇ ਵਾਹ ਵੇ ਤੂਫਾਨ, ਵਾਹ ਵੇ ਤੂਫਾਨ, ਵਾਹ ਵੇ ਤੂਫਾਨ, ਕਹਿੰਦੇ ਨੰਬਰ ਚੋਟੀ ਦਾ।
ਮੁੰਡਾ ਬੱਲੇ ਬੱਲੇ ਕਰਵਾ ਗਿਆ ਹੈ, ਇਹ ਸਿਰਾ ਕਰਾ ਗਿਆ ਹੈ। ਲੈ ਸਾਹਮਣੇ ਵਾਲਾ, ਦੁਨੀਆ ਤੇਰੇ ਜੱਫੇ ਦੇਖਣਾ ਚਾਹੁੰਦੀ ਹੈ, ਦੁਨੀਆ ਤੇਰੇ ਜੱਫੇ ਦੇਖਣਾ ਚਾਹੁੰਦੀ ਹੈ।
ਆ ਰਾ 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 ਰਾ।
ਚੱਪਾ ਚੱਪਾ ਚਰਖਾ, ਚੱਪਾ ਚੱਪਾ ਚਰਖਾ, ਪਰ ਰਾਜਾ ਰਾਜਾ ਇਸ ਸਮੇਂ ਜੱਫਾ ਨਹੀਂ ਲਾ ਸਕਿਆ ਤੇ ਨੰਬਰ ਸਿਰੇ ਦਾ ਰੇਡਰ ਆਪਣੀ ਟੀਮ ਦੇ ਸਹੀ ਜੋੜ ਗਿਆ ਹੈ।
ਉਹ ਰਾਜਾ
ਉਧਰ ਸੱਤਾ ਚਾਣ ਦੇ ਵਿੱਚ ਤਿਆਰ ਬਰ ਤਿਆਰ ਖੜਾ ਹੈ ਸਾਡੇ ਸਿਕੰਦਰ ਸਿੰਘ ਜੀ ਦੁਬਈ ਦਾ, ਨਾਲ ਸਾਡੇ ਸਰਦਾਰ ਮਨਜੀਤ ਸਿੰਘ ਜੀ ਦੋਧੀ ਸਾਹਿਬ, ਸੁੱਖ ਢਾਂਟ ਜੀ ਹੁਣਾਂ ਦਾ, ਨਾਲ ਸਾਡੇ ਬਾਊ ਜੀ ਹੁਣਾਂ ਦਾ ਆਪਾਂ ਧੰਨਵਾਦ ਕਰਦੇ ਆਂ। ਸੁਖਚੈਨ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਸਾਹਮਣੇ ਸੱਤਾ ਛੀਨਿਆਂ ਵਾਲਾ, ਸੱਤਾ ਛੀਨਿਆਂ ਵਾਲਾ, ਵਾਹ ਵੇ ਸੱਤਿਆ। ਸਾਹਮਣੇ ਮੋਰ ਕਬੱਡੀ ਪਾ ਰਿਹਾ ਹੈ। ਠਾਠਗੜ੍ਹ ਵਾਲਿਓ, ਜੇ ਚੱਲਦੇ ਮੈਚ ਦਾ ਸਵਾਦ ਆਉਂਦਾ, ਕਰੀ ਹੱਲਾ ਗੁੱਲਾ ਵੱਡਾ ਸਾਰਾ, ਇਹ ਕਰੀ ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ। ਵਾਹ ਵੇ ਨੌਜਵਾਨਾ, ਪਾਲਿਆ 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 ਪਾਲਿਆ। ਕਬੱਡੀ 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 ਕਬੱਡੀ, ਟੱਕਰ ਆ, ਟੱਕਰ ਸਿਰੇ ਦੀ ਹੈ, ਆ ਟੱਕਰ ਸਿਰੇ ਦੀ ਹੈ ਮੁੰਡੇ ਨੇ। ਦੇ ਇਸ ਖੇਡ ਮੇਲੇ ਦੇ ਉੱਪਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਡਬਲ ਹੀ ਡਬਲ ਡਬਲ ਹੀ।
ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਆ।
ਉਹ ਨਹੀਂ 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 ਨਹੀਂ, ਉਹ ਉਹ ਲੱਗ ਗਿਆ ਟੱਚ ਮੇਰੀ ਜਾਨ ਪਹਿਲਾਂ।
ਜਿੰਨੇ ਵੀ ਸਾਡੇ ਬਾਊ ਜੀ ਦੇ ਜਿੰਨੇ ਵੀ ਸੱਜਣ ਮਿੱਤਰ ਪੁੱਜੇ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਵੱਡਾ ਧੰਨਵਾਦ ਕਰਦੇ ਆ।
ਹਾਂ ਹਾਂ, ਉਹ ਤੇ ਵੇਖ ਲਿਓ।
ਸਾਹਮਣੇ ਪਈ ਹੋਈ ਰੇਡ ਹੈ। ਠਾਠਗੜ੍ਹ ਵਾਲਿਓ, ਜੇ ਚੱਲਦੇ ਮੈਚ ਦਾ ਸਵਾਦ ਆਉਂਦਾ ਫਿਰ ਤਾੜੀ ਬਾਰੇ ਕੀ ਖਿਆਲ ਹੈ? ਆਹ ਤਾੜੀ ਵੱਜੀ ਹੈ, ਆਹ ਤਾੜੀ ਵੱਜੀ ਹੈ, ਆਹ ਸਿਰਾ ਹੋਇਆ।
ਉਹ ਟਾਈਮ ਹੁੰਦਾ ਈ।
ਸਾਹਮਣੇ ਰੇਡ ਵੀ ਚੋਟੀ ਦੀ ਹੈ।
ਓਏ ਹੋ ਗਿਆ ਟਾਈਮ, ਟਾਈਮ ਹੋ ਗਿਆ ਈ।
ਜੇ ਜੱਫਾ ਸਿਰੇ ਦਾ ਲੱਗ ਜੇ ਫਿਰ ਗੱਲ ਤਾਂ ਬਣਦੀ ਹੈ।
ਹੋ ਗਿਆ, ਹੋ ਗਿਆ, ਹੋ ਗਿਆ। ਉਹ ਜੱਫਾ
ਇਹ ਜਤਿੰਦਰਾ ਇਹਨੇ ਭੱਜਣ ਨਹੀਂ ਦੇਣਾ ਕਿ ਨਾ ਭੱਜਦਾ ਨਾ ਭੱਜਣ ਦਿੰਦਾ, ਪੈਰ ਭੁੰਜੇ ਨਾਲ। Every day is not day Sunday, ਹਰ ਦਿਨ ਐਤਵਾਰ ਨਹੀਂ ਹੁੰਦਾ। ਮੋਰ ਕਹਿੰਦਾ ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ ਬਾਰੀ ਸਾਲੀ ਆਉਣਾ ਹੈ, ਇਹ ਤੇ ਰੇਡ ਹੀ ਤੀਹਾਂ ਸਕਿੰਟਾਂ ਦੀ ਹੈ। ਮੈਂ ਫੇਰ ਆਇਆ ਹੈ, ਮੈਂ ਫੇਰ ਆਇਆ। ਲੈ ਵਾਹ ਵੇ ਮੋਰ, ਉਧਰ ਸੱਤਾ ਮੇਲਾ ਲੁੱਟੀ ਜਾਂਦਾ ਹੈ, ਇੱਧਰ ਮੋਰ ਕਬੱਡੀਆਂ ਪਾਈ ਜਾਂਦਾ ਹੈ, ਉਧਰ ਛੀਨੇ ਵਾਲਾ ਗਵਾਂਢ ਪਿੰਡ ਹੈ ਨਾਰਲੀ, ਜਿੱਥੇ ਮੇਰੇ ਵੀਰੋ ਵੱਡੀ ਇਤਿਹਾਸਕ ਧਰਤੀ ਹੈ। ਪਰ ਸਾਹਮਣੇ ਦੇਖਣਾ ਹੈ, ਆ ਵੀ ਜੱਫਾ ਸਿਰੇ ਦਾ ਹੈ, ਆ ਵੀ ਜੱਫਾ ਸਿਰੇ ਦਾ ਹੈ, ਆ ਵੀ ਟੱਕਰ ਸਿਰੇ ਦੀ ਆ।
ਚੜ ਗਿਆ, ਚੜ ਗਿਆ, ਚੜ ਗਿਆ, ਚੜ ਗਿਆ ਈ।
ਲੈ ਵੀ ਕਾਕਾ, ਪਲੇਅਰਾਂ ਨੂੰ ਪਿੱਛੇ ਪਿੱਛੇ ਕਰਦੇ, ਪਿੱਛੇ ਪਿੱਛੇ ਕਰਦੇ ਆਪਾਂ।
ਉਹ ਮੈਂ ਟੱਚ ਮਾਰ ਟਾਈਮ ਲੱਗਣਾ ਉਹ ਟਾਈਮ ਹੀ ਲੰਘਾਉਣ ਦੀ ਜ਼ਰੂਰਤ।
ਚੱਲ ਓਏ।
ਸਰਦਾਰ ਨਾਲ ਸਰਦਾਰ ਸੁਖਚੈਨ ਸਿੰਘ ਜੀ ਬਾਊ, ਧਰਮਜੀਤ ਸਿੰਘ ਜੀ ਸ਼ਾਹ, ਹੀਰਾ ਸਿੰਘ ਜੀ ਨਾਲ ਕਰਨ ਕੈਨੇਡਾ, ਨਵਰਾਜ ਸਾਡਾ ਵੱਡਾ ਵੀਰ ਹੈ ਜਿਹਦੇ ਸਹਿਯੋਗ ਸਦਕਾ ਅੱਜ ਦਾ ਮੇਲਾ ਕਰਵਾਇਆ ਜਾ ਰਿਹਾ ਹੈ।
ਸਹੀ ਆ, ਸਹੀ ਆ, ਏਦਾਂ ਰੱਖ।
ਨਾਲ ਪ੍ਰਧਾਨ ਸਰਦਾਰ ਹੀਰਾ ਸਿੰਘ ਜੀ ਉਹ ਬੈਠੇ ਹੈ, ਨਾਲ ਸਰਦਾਰ ਸਿਕੰਦਰ ਸਿੰਘ ਜੀ ਨੰਬਰਦਾਰ, ਬਾਬਾ ਪਿੰਟੂ ਜੀ, ਪਿੰਟੂ ਸ਼ਾਹ ਜੀ, ਨਾਲ ਸਾਡਾ ਗੁਰਸੇਵਕ ਠੇਕੇਦਾਰ ਸਿਕੰਦਰ ਦੁਬਈ ਵਾਲੇ ਭਰਾ ਨੇ ਵੱਡਾ ਪਿਆਰ ਇਹਨਾਂ ਪੰਜਾਬੀ ਬੋਲਾਂ ਲਈ ਪੁੱਜਦਾ ਕੀਤਾ ਹੈ। ਨਾਲ ਸਾਡੇ ਬਾਊ ਜੀ ਹੁਣਾਂ ਨੇ। ਪਰ ਸਾਹਮਣੇ ਪਾਲਾ ਪਾਲਾ ਜੱਫੇ ਵਾਲੀ ਮਸ਼ੀਨ, ਜੱਫੇ ਵਾਲੀ ਮਸ਼ੀਨ, ਜੱਫੇ ਵਾਲੀ ਮਸ਼ੀਨ।
ਤੋ ਲੈ ਆ ਦੂਜਾ ਲੈ ਖੜਿਆ ਨੇ ਉਹ ਨਹੀਂ ਆ। ਓਏ ਆ ਲੈ ਦੇਣਾ ਆ। ਓ ਯਾਰ ਮੇਰੇ ਵਾਲਾ ਹੱਥ ਕਰਾ ਦੀ।
ਇੱਥੇ ਖਲੋ ਜਾ, ਇੱਥੇ ਖਲੋ। ਥੋੜਾ ਮੈਕ ਲਾਈਟ ਦੀ ਪ੍ਰੋਬਲਮ ਆ ਗਈ ਆ। ਕਿਉਂ ਨਹੀਂ ਹੁਣ ਤੂੰ ਤੁਸੀਂ ਆ ਦੋਵਾਂ ਨੇ ਪਹਿਲਾਂ ਇਹਨੂੰ ਪਾਉਂਦੇ, ਬਾਅਦ ਚ ਤੂੰ ਪਾਈ। ਤੂੰ ਪਾ ਕੇ ਆ ਹੁਣ। ਕੋਈ ਨਹੀਂ ਹੁੰਦਾ, ਮੈਚ ਮੂਚ ਜਿੱਤਣ ਹਾਰ ਚੱਲਦਾ ਹੀ ਰਹਿੰਦਾ। ਕੌਡੀ ਪਾ, ਗੱਗੂ ਨੂੰ ਪਾਉਂਦੇ। ਉਹ ਜਿੱਤਣ ਜੁੱਤਣ ਦਾ ਨਹੀਂ ਕੋਈ ਮਤਲਬ, ਠੀਕ ਆ, ਖੇਡਣ ਦੇ ਉਹਨਾਂ ਨੂੰ।
ਚੱਲ ਓਏ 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 ਓਏ।
ਬਹੁਤ ਬਹੁਤ ਧੰਨਵਾਦ ਜਿਨ੍ਹਾਂ ਵੀਰਾਂ ਨੇ ਵੱਡੇ ਸਹਿਯੋਗ ਦਿੱਤੇ, ਨਾਲ ਗੁਰਸਾਹਿਬ ਸਿੰਘ ਜੀ ਸਾਬਾ, ਉਹਨਾਂ ਨੇ ਵੱਡੇ ਯੋਗਦਾਨ ਪੁੱਜਦਾ ਕੀਤੇ ਹੈ।
ਜੋਬਣਾ ਭਰਾ। ਓਏ ਭੈਣ ਨਾ।
ਨਾਲ ਸਾਡੇ ਗੁਰਪ੍ਰਤਾਪ ਸਿੰਘ ਜੀ ਫੌਜੀ ਸਾਹਿਬ, ਗੁਰਸੇਵਕ ਸੰਧੂ ਭਾਊ ਨੰਬਰਦਾਰ ਸੁਖਚੈਨ ਸਿੰਘ ਜੀ ਬਾਊ ਸਾਹਿਬ, ਧਰਮ ਸਿੰਘ ਜੀ ਸ਼ਾਹ ਭਾਰਾ ਆ ਆ ਚਾਹੁੰਦਾ ਹੈ, ਇਹ ਚੇਤੇ ਕਰਦਾ ਹੈ। ਕਵਲ ਪੰਡੋਰੀ ਵਾਲਾ ਸਾਡਾ ਵੱਡਾ ਵੀਰ ਹੈ।
ਚੱਲ ਕਬੱਡੀ ਪਾ ਗਿਆ।
ਸਾਹਮਣੇ ਇਹ ਭਾਊ ਹੈ ਮੇਰੇ ਮਿੱਤਰੋ, ਸਾਂਗਣੇ ਵਾਲਾ ਕਬੱਡੀ ਪਾ ਰਿਹਾ ਹੈ। ਆਓ ਸਾਡੇ ਭਾਊ ਨੰਬਰਦਾਰ ਜੀ ਵੀ ਬੈਠੇ ਹੈ, ਵੱਡਾ ਸਤਿਕਾਰ ਹੈ, ਨਾਲ ਹੀਰਾ ਸਿੰਘ ਜੀ ਪ੍ਰਧਾਨ ਸਾਹਿਬ ਹੈ। ਪਰ ਸਾਹਮਣੇ ਇਹ ਸਾਹਮਣੇ ਟੱਕਰ, ਇਹ ਸਾਹਮਣੇ ਟੱਕਰ, ਇਹ ਸਾਹਮਣੇ ਟੱਕਰ। ਆਇਓ ਮੇਰੇ ਰੱਬਾ, ਕਬੱਡੀ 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 ਕਬੱਡੀ। ਪਰ ਨੰਬਰ, ਪਰ ਨੰਬਰ ਇਹ ਮੁੰਡਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਇਹਨੇ ਕਹਿੰਦੇ ਭਾਜੀ ਨੂੰ ਜੱਫਾ ਲਾਇਆ ਹੈ, ਇਹਨੇ ਭਾਜੀ ਨੂੰ ਅੱਜ ਨਾਨੀ ਚੇਤੇ ਕਰਾਈ ਹੈ। ਪਰ ਭਾਜੀ ਇਹ ਹੌਸਲਾ ਨਹੀਂ ਹਾਰਨਾ, ਹਲੇ ਬਹੁਤ ਲੰਮੀ ਰੇਸ ਬਾਕੀ ਹੈ ਇਸ ਖੇਡ ਕਬੱਡੀ ਦੀ। ਇਹ ਕਾਕੇ ਦਾ ਚੇਲਾ ਹੈ ਮੇਰੇ ਮਿੱਤਰੋ।
ਸਾਰੇ ਆਰ ਚੱਲਣ ਦਾ ਕੈਮਰਾ, ਇੱਕ ਵਾਰੀ ਵੀ ਪਾਣੀ ਲਾਇਆ ਹੋਊ ਨਾ ਤੇ ਗਰਾਊਂਡ 'ਚ ਬਾਹਰ ਕੱਢ ਦੀ।
ਬਾਬੇ ਜੰਡੂ ਸ਼ਾਹ ਜੀ ਦਾ ਮੇਲਾ ਹੈ, ਪਰ ਸਾਹਮਣੇ ਸੱਤਾ ਛੀਨੇ ਵਾਲਾ ਇਸ ਸਮੇਂ ਟਰਾਈ ਕਰਦਾ ਹੈ। ਸਾਡੇ ਮੁੱਖ ਸੇਵਾਦਾਰ ਬਾਬਾ ਕਾਲਾ ਸਿੰਘ ਜੀ, ਨਾਲ ਗੁਰਪ੍ਰਤਾਪ ਸਿੰਘ ਜੀ ਫੌਜੀ, ਗੁਰਸੇਵਕ ਸਿੰਘ ਜੀ ਸੰਧੂ ਭਾਊ ਨੰਬਰਦਾਰ, ਸੁਖਚੈਨ ਸਿੰਘ ਜੀ ਬਾਊ, ਧਰਮ ਸਿੰਘ ਜੀ ਸ਼ਾਹ, ਹੀਰਾ ਸਿੰਘ ਜੀ ਕਰਨ ਕੈਨੇਡਾ, ਨਵਰਾਜ ਰਾਜਾ ਵੱਡਾ ਵੀਰ ਹੈ ਸਾਡਾ, ਨਾਲ ਹੀਰਾ ਸਿੰਘ ਜੀ ਪ੍ਰਧਾਨ, ਸਕੱਤਰ ਸਿੰਘ ਜੀ ਨੰਬਰਦਾਰ, ਬਾਬਾ ਮਿੰਟੂ ਜੀ, ਪਿੰਟੂ ਸ਼ਾਹ ਜੀ ਤੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਕੱਤਰ ਦੁਬਈ ਜੀ, ਨਾਲ ਗੁਰਸੇਵਕ ਠੇਕੇਦਾਰ ਤੇ ਨਿਸ਼ਾਨ ਵੀ ਹੁਣੀ ਧੰਨਵਾਦ ਕਰਦੇ ਆ। ਲੈ ਵੀ ਰਾਜਾ ਘਰ ਦਾ ਮੇਲਾ, ਮੇਲਾ ਬੜਾ ਚੋਟੀ ਦਾ ਹੋਇਆ ਹੈ। ਬਾਬੇ ਜੰਡੂ ਸ਼ਾਹ ਜੀ ਦੀ ਕਿਰਪਾ ਨਾਲ ਆਹ ਮੇਲਾ ਕਹਿੰਦੇ ਸਿਰਾ ਹੋ ਗਿਆ ਹੈ। ਆਹ ਗਵਾਂਢ ਪਿੰਡ ਵਾਲਾ ਮੀਆਂਪੁਰ ਵਾਲਾ ਮੌਲਾ ਕਬੱਡੀ ਕਬੱਡੀ ਕਰਦਾ ਹੈ, ਅੱਗੇ ਵੱਲ ਨੂੰ ਵਧਿਆ ਹੈ। ਸਾਹਮਣੇ ਚਾਰ ਜਾਫੀ ਕੱਲੇ ਨੇ ਨੁੱਕਰੇ ਲਾਏ ਹੈ, ਪਰ ਛੀਨੇ ਵਾਲਾ ਅੱਜ ਵੇਰ ਵੇਰ ਕੇ ਲੱਗਦਾ ਹੈ। ਆਹ ਸੱਤਾ ਚੋਟੀ ਚੋਟੀ ਦੇ ਜੱਫੇ ਲਾਈ ਤੁਰਿਆ ਜਾਂਦਾ ਹੈ। ਸਾਹਮਣੇ ਰੇਡ ਪੈ ਗਈ ਹੈ ਤੇ ਚੌਹਾਂ ਦੇ ਵਿੱਚੋਂ ਕਿੰਨੇ ਕਿੰਨੇ ਡੱਕਣਾ ਹੈ ਕਿ ਉਹਨੇ ਕੱਢੀ ਭਾਈਆਂ ਦੀ ਗਾਲ ਤੇ ਮੈਂ ਸੱਸ ਗੋਡਿਆਂ ਥੱਲੇ ਧਰ ਲਈ। ਉਹਨੇ ਕੱਢੀ ਭਾਈਆਂ ਦੀ ਗਾਲ ਤੇ ਮੈਂ ਸੱਸ ਗੋਡਿਆਂ ਥੱਲੇ ਧਰ ਲਈ। ਅੱਜ ਜੱਫਾ ਚੋਟੀ ਦਾ ਜੜ ਗਿਆ। ਇਹਨੇ ਡਾਂਗ ਜਿੱਦਾਂ ਕੋਕੇ ਜੜੀ ਦੇ ਆ, ਉਹ ਜੱਫਾ ਜੜਤਾ ਮੇਰੇ ਮਿੱਤਰੋ। ਸਾਹਮਣੇ ਰੇਡ ਜਤਿੰਦਰ ਝਬਾਲ ਵਾਲੇ ਦੀ ਪਈ ਹੋਈ ਹੈ ਤੇ ਛੀਨੇ ਵਾਲਾ ਦੋ ਨੰਬਰ ਦੇ ਵਿੱਚ ਆਉਣ ਲੱਗਾ ਹੈ। ਅੱਜ ਫੌਜੀ ਨਾਰੀ ਵਾਲੇ ਨੇ ਟੀਮ ਬਣਾਈ ਹੈ, ਟੀਮ ਕਹਿੰਦੇ ਸਿਰੇ ਦੀ ਬਣਾ ਕੇ ਲੈ ਕੇ ਆਇਆ ਹੈ। ਇੱਕ ਯੂਟਿਊਬ ਤੇ ਚੈਨਲ ਵੀ ਚਲਾਉਂਦਾ ਹੈ ਸਾਡਾ ਵੱਡਾ ਵੀਰ, ਕਹਿੰਦਾ ਕਿ ਮੇਲਾ ਲਾਈਵ ਵੇਖਣਾ ਹੋਵੇ ਤੁਸੀਂ ਉਹਦੇ ਤੇ ਵੇਖ ਸਕਦੇ ਹੋ। ਪਰ ਆਹ ਕੀ ਬਣ ਗਿਆ ਹੈ? ਤੇਰੇ ਵੀ ਜੱਫੇ ਦੇਖਣਾ ਚਾਹੁੰਦੀ ਹੈ। ਕੱਲ ਵੀ ਮੁੰਡੇ ਨੇ ਤਖਤਮਾਲ ਦੇ ਵਿੱਚ ਬੜਾ ਸਿਰਾ ਕਰਾਇਆ ਹੈ, ਜੱਜ ਸੰਧੂ ਹੁਣਾਂ ਨੇ ਪਿਆਰ ਦਿੱਤਾ।
ਪੁੱਤ ਕਬੱਡੀ ਨਹੀਂ ਪਾਉਣਾ ਭੈਣ।
ਪਰ ਦੇਖਣਾ ਦੋ ਨੰਬਰ ਤੋਂ ਇਹ ਗੁਰਪ੍ਰੀਤ ਖੇਤੀ ਸਟੋਰ ਵਾਲਾਂ ਦਾ ਚਹੇਤਾ ਖਿਡਾਰੀ ਹੈ। ਇਹ ਕਾਕੂ ਹੈ ਮੇਰੇ ਵੀਰੋ ਕਸੇਲ ਵਾਲਾ, ਗੁਰਪ੍ਰੀਤ ਸਿੰਘ ਢਿੱਲੋਂ ਖੇਤੀ ਸਟੋਰ ਵਾਲੇ ਇਹਦੀ ਖੇਡ ਦੇ ਉੱਪਰ ਵੱਡਾ ਮਾਣ ਕਰਦੇ ਆ। ਸਾਹਮਣੇ ਭਾਜੀ ਤੇ ਸੱਤਾ, ਭਾਜੀ ਤੇ ਸੱਤਾ, ਭਾਜੀ ਤੇ ਸੱਤਾ, ਭਾਜੀ ਤੇ ਸੱਤਾ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਮੇਨ ਮਿਹਣੇ ਹੁੰਦੀ ਹੋਈ ਇਹ ਜਵਾਨੀ ਹੈ ਮੇਰੇ। ਰੂਪ ਸਿੰਘ ਜੀਆਂ ਦਾ ਬਹੁਤ ਵੱਡਾ ਸਹਿਯੋਗ ਹੈ, ਵੱਡੀ ਉਮਰ ਦੇ ਨੇ, ਵੱਡਾ ਤਜਰਬਾ ਹੈ, ਉਹਨਾਂ ਦਾ ਆਪਾਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ।
ਉਧਰ ਚੱਲ ਪਰਲੇ ਪਾਸੇ।
ਸਾਡੇ ਮਾਮਾ ਜੀ ਸਰਦਾਰ ਸਤਨਾਮ ਸਿੰਘ ਜੀ ਆਏ ਹੈ ਪਿੰਡ ਪਲਾਸੌਰ ਤੋਂ, ਚਾਰ ਜੁਲਾਈ ਭੱਜੀ ਤੁਰੀ ਆਉਂਦੀ ਹੈ ਪਲਾਸੌਰ ਦੇ ਮੇਲੇ ਦੀ। ਲੈ ਵੀ ਮਾਮਾ ਜੀ, ਸਿਰਾ ਹੋ ਜਾਣਾ ਆ। ਸਾਹਮਣੇ ਦੇਖਣਾ ਕਬੱਡੀ ਹੈ, ਪਰ ਤੂਫਾਨ ਕਹਿੰਦੇ ਨੰਬਰ ਚੋਟੀ ਦਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਮੇਰੇ ਮਿੱਤਰੋ। ਆ ਮੋਰ ਆ ਗਏ ਨਾਰਲੀ ਵਾਲਾ ਕਬੱਡੀ ਪਾਉਣ ਦੇ ਲਈ।
ਸਾਰੀ ਬਣਾਈ ਵੀਡੀਓ ਬਣਾਈ।
ਇੱਥੋਂ ਕੱਟ ਲਈਆਂ ਆਪਣੇ ਚੈਨਲ ਤੋਂ ਸਾਰੀਆਂ ਹੈਗੀਆਂ।
ਮੈਂ ਚਪੇੜ ਮਾਰ ਕੇ ਮੰਗ ਕੇ
ਆ ਸਾਹਮਣੇ ਰੇਡ ਪਈ ਹੈ ਤੇ ਰਾਜਾ ਸਾਂਗਣੇ ਵਾਲਾ, ਰਾਜਾ ਸਾਂਗਣੇ ਵਾਲਾ ਇਸ ਸਮੇਂ ਇਹ ਭੂੜ ਦਾ ਚੇਲਾ, ਇਹ ਭੂੜ ਦਾ ਚੇਲਾ ਜੋ ਲੁੱਟੂ ਮੇਲਾ, ਲੁੱਟੂ ਮੇਲਾ ਠੱਠਗੜ੍ਹ ਵਾਲਾ, ਪਰ ਨੰਬਰ ਮੇਲਾ ਸਿਰੇ ਦਾ ਚੱਲੀ ਜਾਂਦਾ। ਠੱਠਗੜ੍ਹ ਵਾਲਿਓ, ਤਾੜੀਆਂ ਮਾਰ ਦਿਓ ਜ਼ੋਰਦਾਰ। ਆ ਗੁਰਦੇ ਵੀਰ ਹੁਣੀ ਬੈਠੇ ਐ, ਮੰਨੇ ਵੀਰ ਹੁਣੀ ਮੇਲੇ ਦਾ ਆਨੰਦ ਮਾਣੀ ਜਾਂਦੇ ਐ। ਬਾਬੇ ਸਿੱਧੀਆਂ ਦੀ ਗੱਲ ਚੱਲੀ ਐ, ਬੜੀ ਭਗਤੀ ਆ ਉਸ ਧਰਤੀ ਦੇ ਉੱਪਰ ਮੇਰੇ ਵੀਰੋ, ਬੜੀਆਂ ਚੋਟੀ ਦੀਆਂ ਰੌਣਕਾਂ ਲੱਗਦੀਆਂ। ਸਾਹਮਣੇ ਇਹ ਜਤਿੰਦਰ, ਇਹ ਝਬਾਲ ਵਾਲਾ ਤੇ ਟੱਕਰ ਚੱਪਾ ਚੱਪਾ ਚਰਖਾ, ਹੁੱਲੇ ਹੁਲਾਰੇ, ਹੁੱਲੇ ਹੁਲਾਰੇ ਸਿਰਾ। ਵਾਹ ਵੇ ਮੁੰਡਿਆ, ਵਾਹ ਵੇ ਮੁੰਡਿਆ। ਠੱਠਗੜ੍ਹ ਵਾਲਿਓ, ਤਾੜੀਆਂ, ਤਾੜੀਆਂ, ਤਾੜੀਆਂ ਜ਼ੋਰਦਾਰ। ਇਹ ਜੱਫਾ ਚੋਟੀ ਦਾ ਲਾ ਕੇ ਇਹ ਬੱਲੇ ਬੱਲੇ ਕਰਾ ਗਿਆ ਹੈ। ਲੈ ਵੀ ਕਾਕਾ ਦੇ ਸਿਰਾ ਹੋਈ ਜਾਂਦਾ ਹੈ। ਸਤਾਰਾਂ ਤਰੀਕ ਸਾਂਗਣੇ ਦੇ ਮੇਲੇ ਦੀ ਹੈ ਤੇ ਉੱਨੀ ਤਰੀਕ ਨੂੰ ਤਰਸਿੱਕੇ ਦੇ ਵਿੱਚ ਰੌਣਕਾਂ ਲੱਗਣੀਆਂ। ਜਮਸਤਪੁਰ ਦਾ ਵੀ ਵੱਡਾ ਮੇਲਾ ਉੱਨੀ ਤਰੀਕ ਦਾ ਤੇ ਪੱਧਰੀ ਦੇ ਵਿੱਚ ਰੌਣਕਾਂ ਉੱਨੀ ਤਰੀਕ ਨੂੰ ਲੱਗਣਗੀਆਂ। ਰਾਜੇ ਭਲਵਾਨ ਰੇਡ ਇਹ ਭਾਜੀ ਪਾ ਰਿਹਾ ਹੈ ਤੇ ਚਾਰ ਤਰੀਕ ਜਸਕਰਨ ਕਹਿੰਦਾ ਕਿ ਇਸੇ ਧਰਤੀ ਦੇ ਉੱਪਰ ਹੋਣੀ ਹੈ, ਵੱਡਾ ਖੇਡ ਮੇਲਾ ਹੈ ਤੇ ਵੱਡੇ ਬੈਟ ਦਾ ਸ਼ੋਅ ਮੈਚ ਇਸ ਧਰਤੀ ਦੇ ਉੱਪਰ ਆਪਾਂ ਕਰਵਾਵਾਂਗੇ। ਸਾਹਮਣੇ ਦੇਖਣਾ ਇਹ ਕਬੱਡੀ ਭਾਜੀ ਦੀ ਹੈ ਤੇ ਜੱਫਾ ਇਹ ਸੱਤੇ ਦਾ ਮੇਰੇ ਮਿੱਤਰੋ, ਜੱਫਾ ਸੱਤੇ ਦਾ ਹੈ। ਇਹ ਬਾਬੇ ਬਿਧੀ ਚੰਦ ਦੇ ਪਿੰਡਾਂ ਦਾ ਨੌਜਵਾਨ ਹੈ। ਤੇ ਠੱਠਗੜ੍ਹ ਦੇ ਵਿੱਚ ਉਹ ਸਿਰਾ ਹੋ ਗਿਆ, ਜਿਹਨੂੰ ਦੁਨੀਆ ਦੇਖਣਾ ਚਾਹੁੰਦੀ ਹੈ, ਜਿਹਨੂੰ ਦੁਨੀਆ ਪਸੰਦ ਕਰਦੀ ਹੈ, ਜਿਹਨੂੰ ਦੁਨੀਆ ਅੱਜ ਦਿਲੋਂ ਚਾਹੁੰਦੀ ਹੈ।
ਪਾ ਪਾ ਕੌਡੀ ਪਾ, ਕੌਡੀ ਪਾ। ਹਾਂਜੀ। ਆ ਪਾ ਤੂੰ, ਕੋਈ ਨੀ ਹੁੰਦਾ, ਪਾ। ਉਹਨੂੰ ਡਰੀਦਾ ਨੀ ਹੁੰਦਾ, ਮੋੜੀ ਦੀ ਹੁੰਦੀ ਕੌਡੀ, ਪਾ। ਆ ਪਾ ਪਾ।
ਪਰ ਮੋਰ, ਮੋਰ ਨਾਰਲੀ ਵਾਲਾ, ਮੋਰ ਹਾਸੀਆਂ ਖੇਡੀਆਂ ਇਹ ਮਹਿੰਗੀਆਂ ਪੈ ਜਾਂਦੀਆਂ, ਇਹ ਹਾਸੀਆਂ ਖੇਡੀਆਂ ਮਹਿੰਗੀਆਂ ਪੈ ਜਾਂਦੀਆਂ।
ਚੱਲ।
ਇਹ ਤੂੰ ਤੇ ਕਹਿ ਕੇ, ਇਹ ਕਹਿ ਕੇ ਲਲਕਾਰਿਆ, ਪਰ ਮੁੰਡਾ ਕਹਿੰਦੇ ਸਿਰਾ ਕਰਾ ਗਿਆ। ਇਹ ਮੁੰਡਾ ਕਹਿੰਦੇ ਸਿਰਾ ਕਰਾ ਗਿਆ, ਉਹਨੇ ਕਹਿ ਕੇ ਲਲਕਾਰਿਆ, ਪਰ ਪਾਲਾ, ਪਾਲਾ।
ਪਾਉਣ ਦੋ ਯਾਰ ਜਿਹੜਾ ਦੂਰੋਂ ਪਾਉਂਦਾ ਖੇਡਣ ਦੋ।
ਲੈ ਵੀ ਪਾਲਿਆ, ਤੇਰੇ ਵਾਸਤੇ ਵੱਡੇ ਮਾਣ। ਸਾਡਾ ਵੀਰ ਕਹਿੰਦਾ ਕਿ ਮੈਂ ਪੁੱਜਦੇ ਕਰ ਦੇਣਾ, ਮੈਂ ਪੁੱਜਦੇ ਕਰ ਦੇਣਾ।
ਕੌਡੀ ਪਾ ਕੇ ਕੌਡੀ ਪਾ।
ਪਾਲਾ ਸਿਰਾ ਕਰਾ ਗਿਆ ਮੇਰੇ ਮਿੱਤਰੋ।
ਸਾਲਿਆ ਐਂ ਤਸੱਲੀ ਨਾਲ ਟੱਚ ਮਾਰ।
ਆਹ ਰੇਡ ਦੇਖਣਾ ਪਈ ਹੋਈ ਹੈ, ਰੇਡ ਚੋਟੀ ਦੀ ਹੈ ਤੇ ਜੱਫਾ ਵੀ ਸਿਰੇ ਦਾ ਲੱਗ ਜੇ ਫਿਰ ਸੋਨੇ ਤੇ ਸੁਹਾਗਾ ਹੋ ਜਾਣਾ ਹੈ, ਫਿਰ ਸਿਰਾ ਹੋ ਜਾਣਾ ਹੈ, ਫਿਰ ਗੱਲ ਬਣ ਜਾਣੀ ਹੈ। ਪਰ ਚੱਲਦੇ ਮੈਚ ਦੇ ਵਿੱਚ ਕੀ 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 ਇੱਕ ਇੱਕ ਕਬੱਡੀ ਬਾਕੀ ਹੈ, ਇੱਕ ਇੱਕ ਕਬੱਡੀ ਬਾਕੀ ਹੈ। ਸਾਹਮਣੇ ਰੇਡ ਪਾਈ ਹੈ, ਹੁਣ ਦੇਖਣਾ, ਹੁਣ ਦੇਖਣਾ ਇਹ ਛਾਤੀ ਤੇ ਟੱਚ ਕੋਟ ਖਾਲਸੇ ਵਾਲੇ ਜਿਹਦੀ ਮਾਰਿਆ ਤੇ ਮੁੰਡਾ ਨੰਬਰ ਆਪਣੀ ਟੀਮ ਦੇ।